ਲੁਧਿਆਣਾ ਮਹਾਨਗਰ ਵਿੱਚ ਸ਼ਰੇਆਮ ਗੁੰਡਾਗਰਦੀ ਹੁੰਦੀ ਹੈ।
ਗੁੰਡਾਗਰਦੀ ਨਾਚ ਸ਼ਰੇਆਮ ਨਾਚ ਹੈ, ਦੇਖੋ ਜੀ ਤੁਹਾਡੇ ਸਾਹਮਣੇ ਹੀ ਹੈ, ਕੋਈ ਲੁਕੋ ਤਾਂ ਹੈ ਨਹੀਂਗਾ।
ਹੂੰ
ਲੁਧਿਆਣਾ ਸ਼ਹਿਰ 'ਚ ਗੁੰਡਾਗਰਦੀ ਰਾਜ ਹੈ ਪੂਰਾ ਜੀ, ਨਸ਼ਾ ਵਿਕਦਾ, ਸ਼ਰੇਆਮ ਨਸ਼ਾ ਵਿਕਦਾ ਕਾਕੋਵਾਲ ਰੋਡ ਤੇ ਜੀ।
ਹੂੰ
ਕੋਈ ਨੱਥ ਨਹੀਂ ਪਾਈ ਜਾਂਦੀ ਉਹਨਾਂ ਨੂੰ, ਗੁੰਡਾਗਰਦੀ ਸ਼ਰੇਆਮ ਕਰਦੇ ਆ ਜੀ। ਸਾਡੀ ਦੁਕਾਨ ਤੇ ਭਾਈ ਆਏ ਮੁੰਡੇ, ਪਹਿਲੇ ਦੋ ਮੁੰਡੇ ਆਏ ਸਮਾਨ ਦੇਖਣ ਵਾਸਤੇ, ਬੈਂਸ ਸਹੀ ਆਪਾਂ ਸਮਾਨ ਨਹੀਂ ਦਿਖਾਇਆ ਉਹਨਾਂ ਨੂੰ, ਠੀਕ ਆ ਜੀ। ਆਪਾਂ ਸਾਡੀ ਹੱਥੋਂ ਬਾਈ ਵੀ ਉਹਨਾਂ ਨਾਲ ਹੋਈ ਆ, ਠੀਕ ਹੈ। ਉਹ ਚੱਲ ਗਏ ਹੱਥੋਂ ਬਾਈ ਕਰਕੇ, ਮੁੜ ਕੇ ਪੈਂਤੀ ਚਾਲੀ ਮੁੰਡੇ ਲੈ ਕੇ ਆਏ ਆ ਜੀ। ਸਾਡੀ ਦੁਕਾਨ ਤੇ ਆ ਕੇ ਹਮਲਾ ਕੀਤਾ ਉਹਨਾਂ ਨੇ ਪੂਰਾ, ਮੈਨੂੰ ਤੇ ਮੇਰੇ ਪਾਪਾ ਨੂੰ ਪੂਰੀ ਉਹਨਾਂ ਨੇ ਲੜੀਟਾ ਉਟਾ ਮਾਰ ਕੇ, ਗਮਲੇ ਗੋਲੇ ਮਾਰ ਕੇ ਗਏ ਆ ਜੀ।
ਕਾਰਨ ਪਤਾ ਲੱਗਿਆ ਵੀ ਕੀ ਕਾਰਨ ਆ?
ਇਹ ਨਸ਼ੇ ਕਰਦੇ ਆ ਮੁੰਡੇ ਜੀ, ਸ਼ਰੇਆਮ ਨਸ਼ਾ ਵਿਕਦਾ ਕਾਕੋਵਾਲ ਰੋਡ ਤੇ ਜੀ, ਠੀਕ ਹੈ ਜੀ। ਨਸ਼ਾ ਕਰਕੇ ਲੋਕਾਂ ਦੇ ਨਹੀਂ- ਕੋਈ ਨਹੀਂ ਦਿੰਦਾ ਤੇ ਉਹਨਾਂ ਦੇ ਜਾ ਕੇ ਹਮਲਾ ਕਰਦੇ ਆ ਜੀ, ਠੀਕ ਹੈ ਜੀ। ਹਮਲਾ ਕਰਨ ਤੋਂ ਬਾਅਦ ਕੋਈ ਦੇ ਦਿਓ, ਠੀਕ ਹੈ, ਨਹੀਂ ਤੇ ਫਿਰ ਹਮਲਾ ਕਰਦੇ, ਘਰੇ ਆ ਕੇ ਪੈਸੇ ਲੈ ਜਾਂਦੇ ਆ। ਮੇਰੇ ਡੈਡੀ ਦੀ ਅੱਠ ਗ੍ਰਾਮ ਦੀ ਚੈਨ ਸੋਨੇ ਦੀ ਉਹ ਲੈ ਗਏ ਆ ਜੀ। ਸਾਡੀ ਜਵੈਲਰੀ ਦਾ ਕੰਮ ਆ ਜੀ।
ਸਭ ਰਲੇ ਮਿਲੇ ਹੋਏ ਆ ਜੀ।
ਹੂੰ
ਬਾਰਾਂ ਨੰਬਰ ਗਲੀ ਚ, ਦਸ ਨੰਬਰ ਗਲੀ ਮੁੰਡੇ ਰਹਿੰਦੇ, ਸਭ ਰਲੇ ਮਿਲੇ ਹੋਏ ਆ। ਪਤਾ ਨਹੀਂ ਕਿਹਦੀ ਸ਼ਹਿ ਤੇ ਕੰਮ ਕਰਦੇ ਆ।
ਹੂੰ
ਫੋਨ ਕਰਦੇ ਆ, ਮਿੰਟ 'ਚ ਬੰਦੇ ਇਕੱਠੇ ਹੋ ਜਾਂਦੇ ਆ।
ਹੂੰ
ਕੋਈ ਇਹਨਾਂ ਨੂੰ ਪੁਲਿਸ ਨਹੀਂ ਦੇਖਦੀ, ਕੋਈ ਕੁਛ ਨਹੀਂ ਦੇਖਦੀ।
ਲੁਧਿਆਣਾ ਮਹਾਨਗਰ ਵਿੱਚ ਸ਼ਰੇਆਮ ਗੁੰਡਾਗਰਦੀ ਹੁੰਦੀ ਹੈ। CCTV ਦੀਆਂ ਤਸਵੀਰਾਂ ਵੀ ਆ ਜਾਂਦੀਆਂ। ਪੱਚੀ ਛੱਬੀ ਲੋਕ ਜਿਹੜੇ ਨੇ ਸੁਨਿਆਰੇ ਦੀ ਦੁਕਾਨ ਤੇ ਅੰਦਰ ਵੜਦੇ ਨੇ, ਪਹਿਲਾਂ ਬਾਹਰ ਗਮਲੇ ਵਗੈਰਾ ਭੰਨਦੇ ਨੇ, ਸ਼ੀਸ਼ੇ ਵਗੈਰਾ ਭੰਨ ਤੋੜ ਕਰਕੇ ਅੰਦਰ ਵੜਦੇ ਨੇ ਤੇ ਬਹਿਸ ਕਰਦੇ ਨੇ, ਅੰਦਰ ਵੀ ਕੁੱਟਮਾਰ ਕਰਦੇ ਨੇ। ਪਿਓ ਪੁੱਤ ਨਾਲ ਜਿਹੜੇ ਸੁਨਿਆਰੇ ਦੀ ਦੁਕਾਨ ਦੇ ਮਾਲਕ ਨੇ ਸਾਡੇ ਨਾਲ ਮੌਜੂਦ ਨੇ। ਸਿਵਲ ਹਸਪਤਾਲ ਵਿਖੇ ਅਸੀਂ ਖੜੇ ਹਾਂ। ਅ, ਭਾਜੀ, ਅ, ਕੀ ਨਾਮ ਹੈ ਤੁਹਾਡਾ?
ਅਜੇ ਧੀਰ ਨਾਮ ਭਾਜੀ ਮੇਰਾ।
ਹੂੰ ਅ, ਕਿਸ ਨਾਮ ਤੇ ਦੁਕਾਨ ਹੈ?
ਧੀਰ ਜਵੈਲਰ ਨਾਮ ਤੋਂ ਜੀ, ਕਾਕੋਵਾਲ ਰੋਡ, ਗਗਨਦੀਪ ਕਲੋਨੀ।
ਕਿਹੜੀ ਜਗ੍ਹਾ? ਅ, ਕੀ ਹੋਇਆ ਕੀ ਹੈ?
ਸਾਡੀ ਦੁਕਾਨ ਤੇ ਭਾਈ ਆਏ ਮੁੰਡੇ, ਪਹਿਲੇ ਦੋ ਮੁੰਡੇ ਆਏ ਸਮਾਨ ਦੇਖਣ ਵਾਸਤੇ, ਬੈਂਸ ਸਹੀ ਆਪਾਂ ਸਮਾਨ ਨਹੀਂ ਦਿਖਾਇਆ ਉਹਨਾਂ ਨੂੰ, ਠੀਕ ਆ ਜੀ। ਆਪਾਂ ਸਾਡੀ ਹੱਥੋਂ ਬਾਈ ਵੀ ਉਹਨਾਂ ਨਾਲ ਹੋਈ ਆ, ਠੀਕ ਹੈ। ਉਹ ਚੱਲ ਗਏ ਹੱਥੋਂ ਬਾਈ ਕਰਕੇ, ਮੁੜ ਕੇ ਪੈਂਤੀ ਚਾਲੀ ਮੁੰਡੇ ਲੈ ਕੇ ਆਏ ਆ ਜੀ। ਸਾਡੀ ਦੁਕਾਨ ਤੇ ਆ ਕੇ ਹਮਲਾ ਕੀਤਾ ਉਹਨਾਂ ਨੇ ਪੂਰਾ, ਮੈਨੂੰ ਤੇ ਮੇਰੇ ਪਾਪਾ ਨੂੰ ਪੂਰੀ ਉਹਨਾਂ ਨੇ ਲੜੀਟਾ ਉਟਾ ਮਾਰ ਕੇ, ਗਮਲੇ ਗੋਲੇ ਮਾਰ ਕੇ ਗਏ ਆ ਜੀ।
ਹੂੰ
ਸਾਰੀ ਵੀਡੀਓ ਆਈ ਸਾਡੇ ਤੋਂ, ਕੈਮਰਾ ਰਿਕਾਰਡ ਆ ਜੀ।
ਕੈਮਰੇ ਕੋਲ ਹੈ।
ਹਾਂਜੀ ਹਾਂਜੀ।
ਅ, ਕਿੰਨੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਆਹ ਦੋ ਘੰਟੇ ਪਹਿਲੇ ਦੀ ਗੱਲ ਆ ਜੀ।
ਹੂੰ ਇਹ ਕਿਉਂ ਹੋਇਆ, ਕਾਰਨ ਪਤਾ ਲੱਗਿਆ ਵੀ ਕੀ ਕਾਰਨ ਆ?
ਹਾਂਜੀ ਹਾਂਜੀ। ਇਹ ਨਸ਼ੇ ਕਰਦੇ ਆ ਮੁੰਡੇ ਜੀ, ਸ਼ਰੇਆਮ ਨਸ਼ਾ ਵਿਕਦਾ ਕਾਕੋਵਾਲ ਰੋਡ ਤੇ ਜੀ, ਠੀਕ ਹੈ ਜੀ। ਨਸ਼ਾ ਕਰਕੇ ਲੋਕਾਂ ਦੇ ਨਹੀਂ- ਕੋਈ ਨਹੀਂ ਦਿੰਦਾ ਤੇ ਉਹਨਾਂ ਦੇ ਜਾ ਕੇ ਹਮਲਾ ਕਰਦੇ ਆ ਜੀ, ਠੀਕ ਹੈ ਜੀ। ਹਮਲਾ ਕਰਨ ਤੋਂ ਬਾਅਦ ਕੋਈ ਦੇ ਦਿਓ, ਠੀਕ ਹੈ, ਨਹੀਂ ਤੇ ਫਿਰ ਹਮਲਾ ਕਰਦੇ, ਘਰੇ ਆ ਕੇ ਪੈਸੇ ਲੈ ਜਾਂਦੇ ਆ। ਮੇਰੇ ਡੈਡੀ ਦੀ ਅੱਠ ਗ੍ਰਾਮ ਦੀ ਚੈਨ ਸੋਨੇ ਦੀ ਉਹ ਲੈ ਗਏ ਆ ਜੀ। ਸਾਡੀ ਜਵੈਲਰੀ ਦਾ ਕੰਮ ਆ ਜੀ।
ਹੂੰ
ਹਾਂਜੀ, ਪੂਰੀ ਵੀਡੀਓ ਰਿਕਾਰਡ ਆ ਜੀ।
ਪੂਰੀ ਵੀਡੀਓ ਆਈ ਹੈ।
ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਣੀ, ਤੁਹਾਡੇ ਤੇ ਹਮਲਾ ਹੋਣਾ, ਕਿਤੇ ਨਾ ਕਿਤੇ ਸਵਾਲ ਖੜੇ ਕਰਦਾ।
ਹਾਂਜੀ ਹਾਂਜੀ। ਗੁੰਡਾਗਰਦੀ ਨਾਚ ਸ਼ਰੇਆਮ ਨਾਚ ਹੈ, ਦੇਖੋ ਜੀ ਤੁਹਾਡੇ ਸਾਹਮਣੇ ਹੀ ਹੈ, ਕੋਈ ਲੁਕੋ ਤਾਂ ਹੈ ਨਹੀਂਗਾ।
ਹੂੰ
ਲੁਧਿਆਣਾ ਸ਼ਹਿਰ 'ਚ ਗੁੰਡਾਗਰਦੀ ਰਾਜ ਹੈ ਪੂਰਾ ਜੀ, ਨਸ਼ਾ ਵਿਕਦਾ, ਸ਼ਰੇਆਮ ਨਸ਼ਾ ਵਿਕਦਾ ਕਾਕੋਵਾਲ ਰੋਡ ਤੇ ਜੀ।
ਹੂੰ
ਕੋਈ ਨੱਥ ਨਹੀਂ ਪਾਈ ਜਾਂਦੀ ਉਹਨਾਂ ਨੂੰ, ਗੁੰਡਾਗਰਦੀ ਸ਼ਰੇਆਮ ਕਰਦੇ ਆ ਜੀ। ਦਸ ਨੰਬਰ ਗਲੀ 'ਚ ਮੁੰਡੇ ਰਹਿੰਦੇ ਆ, ਪੱਚੀ ਤੀਹ ਤੋਂ ਮੁੰਡੇ ਹਰ ਕਿਸੇ ਦੇ ਘਰੇ ਵੜਦੇ ਆ, ਉਹਨਾਂ ਦਾ ਕੰਮ ਹੀ ਵੜਨਾ ਕੰਮ ਆ ਜੀ।
ਹੂੰ
ਕਿਸੇ ਦੀ ਸ਼ਹਿ ਤੇ ਉਹ ਕੰਮ ਕਰਦੇ ਆ ਜੀ ਉਹ।
ਹੂੰ ਤੁਹਾਨੂੰ ਉਹ ਬੰਦੇ ਜਾਣਦੇ ਨੇ, ਤੁਹਾਡੇ ਵਾਕਫ ਨੇ?
ਹਾਂਜੀ,
ਤੁਸੀਂ ਜਿਵੇਂ ਤੁਸੀਂ ਅੱਛਾ, ਤੁਹਾਡੇ ਗਲੀ 'ਚ ਹੀ ਰਹਿੰਦੇ ਨੇ।
ਗਲੀ 'ਚ ਰਹਿੰਦੇ ਆ ਜੀ ਉਹ। ਹਾਂ, ਗਲੀ 'ਚ ਹੀ ਰਹਿੰਦੇ ਆ ਜੀ ਉਹ, ਠੀਕ ਹੈ ਜੀ।
ਨਸ਼ਾ ਕੀਤਾ ਹੁੰਦਾ।
ਨਸ਼ਾ ਕਰਕੇ ਉਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ ਜੀ ਅੱਗੇ ਕੌਣ ਖੜਾ ਕੌਣ ਨਹੀਂ ਖੜਾ, ਤਾਂ ਕਰਕੇ ਹਮਲਾ ਕਰਦੇ ਆ ਜੀ ਉਹ।
ਹੂੰ ਹੂੰ
ਹਾਂਜੀ,
ਅੱਗੇ ਵੀ ਕਈ ਨਾਲ ਲੜ ਰਿਹਾ, ਕਈ ਨਾਲ ਲੜਦਾ।
ਭਾਜੀ,
ਕਈ ਵਾਰ ਅਗਲੇ ਵੀ ਉਹਨਾਂ ਹਮਲਾ ਕੀਤਾ ਜੀ ਉਹਨਾਂ ਨੇ।
ਕਿੱਥੇ ਕਿੱਥੇ ਸੱਟ ਲੱਗੀ? ਤੋਂ ਤੁਸੀਂ ਸੀਗੇ ਤੇ ਤੁਹਾਡਾ ਬੇਟਾ ਸੀ, ਹੋਰ ਨਾਲ ਕੌਣ ਸੀਗਾ?
ਇੱਟਾਂ ਵੱਜੀਆਂ, ਬਾਂਹ ਤੇ ਇੱਟ ਮਾਰੀ, ਇੱਥੇ ਮਾਰੀ, ਲੱਤ ਮੇਰੀ ਤੇ ਇੱਟ ਮਾਰੀ ਉਹਨੇ।
ਹੂੰ ਦੁਕਾਨ
ਉਹ ਨੱਠ ਕੇ ਬਾਅਦ ਚੋਂ।
ਦੁਕਾਨ ਭੰਨ ਕੇ, ਗਮਲੇ ਗੁਮਲੇ ਭੰਨ ਕੇ, ਇੱਟਾਂ ਮਾਰੀਆਂ ਅੰਦਰ, ਸਾਰਾ ਅੱਡਾ ਖਰਾਬ ਕਰਤਾ।
ਹੂੰ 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 ਕਿ ਹੋਰ ਵੀ ਲੁੱਟ ਖੋਹ ਦੀ ਕੋਸ਼ਿਸ਼ ਕੀਤੀ ਦੁਕਾਨ ਦੇ ਵਿੱਚ ਕਿ?
ਚੈਨ ਖੋਹ ਕੇ ਲੈ ਗਿਆ ਝਪੱਟ ਕੇ ਉਹ। ਬਾਹਰ ਖੜਾ ਹੀ ਮੁੰਡਾ ਇੱਕ, ਉਹ ਸਮਾਨ ਲੈ ਗਿਆ ਝਪੱਟ ਕੇ। ਨਹੀਂ, ਦੁਕਾਨ ਬਸ ਚੈਨ ਹੀ ਖੋਈ ਉਹਨੇ, ਇੱਟਾਂ ਉੱਟਾਂ ਮਾਰੀਆਂ ਵਾ, ਦੁਕਾਨ ਭੰਨ ਕੇ ਗਏ ਆ।
ਹੂੰ ਹੂੰ ਕਿਤੇ ਨਾ ਕਿਤੇ ਅ, ਬੰਦੇ ਵਾਕਫ ਸੀਗੇ ਤੁਹਾਡੇ?
ਹਾਂ, ਬਾਕਵਾ ਗਲੀ 'ਚ ਰਹਿੰਦੇ ਸਾਡੀ ਗਲੀ। ਕਈ ਵਾਰੀ ਸਮਝਾਇਆ ਉਹਨਾਂ ਨੂੰ, ਕਾਕਾ ਵੀ ਖੱਪ ਨਾ ਪਾਇਆ ਕਰੋ ਰੋਡ ਤੇ, ਰੋਡ ਤੇ ਖੱਪ ਆਉਂਦੇ। ਸਾਡੇ ਸਾਹਮਣੇ ਦੁਕਾਨ ਇੱਕ ਨਸ਼ਾ ਵੇਚਦਾ ਮੁੰਡਾ, ਉਹਨੂੰ ਬਹੁਤ ਵਾਰੀ ਸਮਝਾ ਚੁੱਕਿਆ ਮੈਂ।
ਹੂੰ ਹੂੰ
ਰਾਤ ਨੂੰ ਬਾਰਾਂ ਵਜੇ ਤੱਕ ਨਸ਼ਾ ਵੇਚਦਾ, ਬਾਰਾਂ ਇੱਕ ਵਜੇ ਦੁਕਾਨ ਬੰਦ ਕਰ ਦਿੰਦੇ ਆ।
ਹੂੰ ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਕੀਤੀ?
ਕਈ ਵਾਰ ਪੁਲਿਸ ਦੋ ਵਾਰੀ ਮੈਂ ਤਾਂ ਕਹਿ ਗਈ ਉਹਨੂੰ, ਦੋ ਵਾਰੀ ਤਲਾਹ ਕਰ ਚੁੱਕਾ ਪੁਲਿਸ ਨੂੰ, ਕੋਈ ਸੁਣਦਾ ਨਹੀਂ।
ਹੂੰ
ਪਤਾ ਨਹੀਂ ਕੌਣ ਮਗਰ ਕਿਹੜੀ ਸ਼ਹਿਰ ਵੇਚਦਾ ਵੇ ਨਸ਼ਾ। ਉੱਥੇ ਨਸ਼ਾ ਪੀਂਦੇ ਆ, ਬਾਹਰ ਰੋਡ ਤੇ ਖੱਪ ਆਉਂਦੇ ਆ ਕੇ।
ਹੂੰ ਹੂੰ
ਮੋਬਾਈਲ ਵਾਲ ਵੀ ਖੂਬ ਕਰਦੇ
ਅੱਜ ਅੱਜ ਜਦੋਂ ਵਾਰਦਾਤ ਹੋਈ ਆ?
ਅੰਦਰੋਂ ਨਸ਼ਾ ਨਸ਼ਾ ਨਿਕ- ਪੀ ਕੇ ਨਿਕਲਿਆ ਸੀ ਮੁੰਡਾ ਉਹ।
ਹੂੰ
ਉਹ ਦੁਕਾਨ ਚੋਂ ਨਿਕਲਿਆ, ਨਸ਼ਾ ਪੀ ਕੇ ਨਿਕਲਿਆ ਸੀਗਾ, ਉੱਥੋਂ ਹੀ ਆਇਆ ਸੀ ਮੇਰੀ ਦੁਕਾਨ ਤੇ ਉਹ।
ਉਹਦੀ ਦੁਕਾਨ ਤੇ ਉਸੇ ਉੱਥੋਂ ਨਿਕਲ ਕੇ ਸਿੱਧਾ ਤੁਹਾਡੀ ਦੁਕਾਨ ਤੇ?
ਉਸੇ ਦੁਕਾਨ ਤੋਂ ਆਇਆ। ਹਾਂ, ਉਹ ਬਹਿਸਬਾਜ਼ੀ ਕਰਨ ਆਪੇ ਹੱਥੋਂ ਪਾਈ ਅੰਦਰ ਹੀ ਹੋ ਗਿਆ, ਗੁੱਠਮ ਗੁੱਟੀ ਹੋ ਗਿਆ।
ਹੂੰ
ਅਸੀਂ ਫੇਰ ਛੱਡਤਾ ਵੀ ਜਾ ਚੱਲ ਜਾ।
ਹੂੰ
ਉਸ ਤੋਂ ਬਾਅਦ ਮੁੰਡੇ ਬੁਲਾਏ ਪੰਦਰਾਂ ਵੀਹ ਪੰਦਰਾਂ ਵੀਹ ਮੁੰਡੇ ਬੁਲਾ ਕੇ ਇੱਟਾਂ ਉੱਟਾਂ ਮਾਰ ਕੇ ਗਮਲੇ ਗੁਮਲੇ ਭੰਨ ਗਏ।
ਹੂੰ ਹੂੰ
ਛੇ ਅੰਦਰ ਗੰਦ ਪਾ ਕੇ ਸਾਰਾ ਦੁਕਾਨ ਤੇ ਕਾਊਂਟਰ ਕੂੰਟਰ ਭੰਨ ਗਏ ਮੇਰਾ।
ਹੂੰ ਪੁਲਿਸ ਨੂੰ ਇਤਲਾਹ ਕੀਤੀ?
ਪੁਲਿਸ ਆਈ ਸੀਗੀ, ਪੁਲਿਸ ਵਾਲੇ ਆਏ ਸੀਗੇ, ਤਲਾਹ ਕੀਤੀ ਪੁਲਿਸ ਨੂੰ।
ਹੂੰ ਕੀ ਕਹਿੰਦੇ ਕੀ ਕਹਿੰਦੇ?
ਉਹ ਕਹਿੰਦੇ ਕਾਰਵਾਈ ਕਰਦੇ ਆ ਇਹਨਾਂ ਤੇ।
ਹੂੰ ਕਰ
ਨਸ਼ਾ ਸ਼ਰੇਆਮ ਵਿਕਦਾ ਬਾਰਾਂ ਨੰਬਰ ਗਲੀ 'ਚ, ਗਿਆਰਾਂ ਨੰਬਰ ਗਲੀ ਦੇ ਵਿੱਚ, ਕਾਕੂਵਾਲ ਤੇ ਸ਼ਰੇਆਮ ਨਸ਼ਾ ਵਿਕਦਾ ਵਾ, ਕੋਈ ਨਹੀਂ ਰੋਕਦਾ। ਪੂਰੀ ਗੁੰਡਾਗਰਦੀ ਨਾਚ ਨੱਚਦੀ ਉੱਥੇ। ਪਤਾ ਨਹੀਂ ਕਿਹਦੀ ਸ਼ਹਿਰ ਦੇ ਮੁੰਡੇ, ਇੱਕ ਵਾਰੀ ਕਿਸੇ ਨਾਲ ਖੱਪ ਕੋਈ ਪੈ ਜਾਵੇ, ਉਹ ਪੰਜਾਹ ਮੁੰਡੇ ਇਕੱਠੇ ਮਿੰਟ 'ਚ ਹੋ ਜਾਂਦੇ। ਇਹ ਸਾਰੇ ਨਸ਼ੇ ਵਾਲੇ ਆ ਇਹ।
ਹੂੰ ਹੂੰ
ਉਹ ਸ਼ਰੇਆਮ ਬਾਰਾਂ ਨੰਬਰ ਗਲੀ ਨਸ਼ਾ ਵਿਕਦਾ ਵਾ, ਰੋਜ਼ ਗੱਡੀ ਜਾਂਦੀ, ਰੋਜ਼ ਨਸ਼ਾ ਵਿਕਦਾ।
ਹੂੰ
ਕਿਹਨੂੰ ਕਿਹਨੂੰ ਰੋਕੀ ਜਾਵਾਂਗੇ ਅਸੀਂ? ਜੇ ਰੋਕਿਆ ਤਾਂ ਜਾ ਕੁਛ ਕਰ ਦੇਵੇ।
ਹੂੰ ਹੂੰ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਪਹਿਲਾਂ?
ਪਹਿਲਾਂ ਦੋ ਤਿੰਨ ਵਾਰੀ ਰੋਕਿਆ ਇਹਨਾਂ ਨੂੰ ਮੈਂ, ਪਹਿਲਾਂ ਦੋ ਤਿੰਨ ਵਾਰੀ ਰੋਕਿਆ, ਦੋ ਤਿੰਨ ਵਾਰੀ।
ਹੂੰ ਕਿਤੇ ਨਾ ਕਿਤੇ ਅਗਰ ਤੁਸੀਂ ਇਹ ਰੋਕਣ ਦੀ ਕੋਸ਼ਿਸ਼ ਕੀਤੀ ਆ ਵੀ ਚਲੋ ਬ- ਬੱਚੇ ਨੇ ਸੁਧਰ ਜਾਣਾ ਨਾ, ਵੀ ਅ, ਇਹ ਚੀਜ਼ ਰਸਤੇ ਤੋਂ ਮੁੜ ਮੁੜ ਵਾਪਸ ਆ ਜਾਣ, ਕਿਤੇ ਨਾ ਕਿਤੇ ਉਹਦਾ ਉਹਦੇ ਕਰਕੇ।
ਹਾਂ ਹਾਂ ਹਾਂ, ਉਹਦੇ ਕਰਕੇ ਦੁਸ਼ਮਣੀ ਪਈ ਹੈ। ਉਹਦੇ ਕਰਕੇ ਦੁਕਾਨ ਤੇ ਆਇਆ ਵਾ, ਉਹਦੇ ਕਰਕੇ ਦੁਕਾਨ ਤੇ ਭੰਨ ਤੋੜ ਕੀਤੀ, ਸਾਡੇ ਨਾਲ ਹੀ ਬਹਿਸ ਕਰਨ ਲੱਗ ਪਿਆ ਸੀ ਆ ਕੇ।
ਹੂੰ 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 ਉਹਨਾਂ ਦੇ ਘ- ਘਰ ਵਾਲਿਆਂ ਨੂੰ ਨਹੀਂ ਕਿਹਾ ਵੀ ਤੁਹਾਡਾ ਬੇਟਾ ਆਹ ਕਰ ਰਿਹਾ ਕੁਛ, ਆਹ ਕੁਛ ਹੈ?
ਸਾਨੂੰ ਇਹ ਘਰ ਵਾਲਿਆਂ ਨੇ ਥੋੜੀ ਨਾ, ਮੁੰਡਿਆਂ ਨੇ ਰੋਕਿਆ ਸੀ ਨਾ।
ਹੂੰ
ਹੁਣ ਘਰ ਤਾਂ ਸਾਡੀ ਦੋ ਤਿੰਨ ਗਲੀ ਛੱਡ ਕੇ ਹੈਗਾ ਉਹਦਾ।
ਹੂੰ
ਘਰ ਵਾਲੇ ਵੀ ਜਾਂਦੇ ਆ ਜੀ ਥਾਣੇ, ਮਿੰਨਤਾਂ ਤਰਲੇ ਕਰਦੇ ਆ, ਥਾਣੇ ਵਾਲੇ ਛੱਡ ਦਿੰਦੇ ਆ।
ਹੂੰ
ਘਰ ਵਾਲਿਆਂ ਨੂੰ ਸਭ ਪਤਾ ਜੀ, ਜਦੋਂ ਬੱਚਾ ਘਰੇ ਪੈਸੇ ਲੈ ਕੇ ਜਾਂਦਾ, ਨਸ਼ਾ ਕਰਕੇ ਜਾਂਦਾ, ਘਰ ਵਾਲਿਆਂ ਨੇ ਥੋੜੀ ਆ, ਸਭ ਰਲੇ ਮਿਲੇ ਹੋਏ ਆ ਜੀ।
ਹੂੰ ਹੂੰ
ਬਾਰਾਂ ਨੰਬਰ ਗਲੀ ਚ, ਦਸ ਨੰਬਰ ਗਲੀ ਮੁੰਡੇ ਰਹਿੰਦੇ, ਸਭ ਰਲੇ ਮਿਲੇ ਹੋਏ ਆ। ਪਤਾ ਨਹੀਂ ਕਿਹਦੀ ਸ਼ਹਿ ਤੇ ਕੰਮ ਕਰਦੇ ਆ।
ਹੂੰ
ਫੋਨ ਕਰਦੇ ਆ, ਮਿੰਟ 'ਚ ਬੰਦੇ ਇਕੱਠੇ ਹੋ ਜਾਂਦੇ ਆ।
ਹੂੰ
ਕੋਈ ਇਹਨਾਂ ਨੂੰ ਪੁਲਿਸ ਨਹੀਂ ਦੇਖਦੀ, ਕੋਈ ਕੁਛ ਨਹੀਂ ਦੇਖਦੀ।
ਹੂੰ
ਕਈ ਵਾਰੀ ਦੇਖਦੇ ਬਾਰਾਂ ਦੁਕਾਨ ਖੁੱਲੀ ਹੁੰਦੀ, ਪੁਲਿਸ ਵਾਲੀ ਹੂਟਰ ਮਾਰ ਕੇ ਲੰਘ ਜਾਂਦਾ ਆ, ਕੋਈ ਦਿੱਕਤ ਨਹੀਂ, ਫਰਕ ਹੀ ਨਹੀਂ। ਅਗਲਾ ਵੇਚਦਾ ਬਈ, ਅਗਲੇ ਨੂੰ ਛੂਟ ਮਿਲੀ ਹੋਈ ਨਾ ਜੀ, ਕੋਈ ਦੇਖਦਾ ਨਹੀਂ, ਕਾਰਵਾਈ ਨਹੀਂ ਕੋਈ ਕਰਦਾ।
ਹੂੰ ਹੂੰ
ਘਰ ਸਭ ਪਤਾ ਘਰ ਦੇ ਨੇ, ਮਾਵਾਂ ਜਾਂਦੀ ਮਿੰਨਤਾਂ ਥੱਲੇ ਕਰਦੀਆਂ, ਪੁਲਿਸ ਵਾਲੇ ਗੋਡੇ ਘੁੱਟਦੀਆਂ, ਉਹ ਫਿਰ ਦਬਕਾ ਮਾਰਦੇ, ਧਿਆਨ ਰੱਖੀ ਬੀਬੀ, ਬਸ ਉਹ ਬਾਹਰ ਆ ਕੇ ਫਿਰ ਉਹ ਕਰਦਾ, ਉਹ ਸਮਾਂ ਵੱਧ ਕੇ ਕੰਮ ਕਰਦਾ।
ਹੂੰ
ਹੋਰ
ਹੂੰ ਵੀ ਪੁਲਿਸ ਨਾਲ ਛੱਡ ਹੀ ਦੇਣਾ, ਮਾਤਾ ਨੇ ਮਿੰਨਤਾਂ ਮਾਤਾ ਨੇ ਮਿੰਨਤਾਂ ਕਰ ਲੈਣੀਆਂ।
ਉਹ ਛੱਡ ਹੀ ਦੇਣਾ, ਪਤਾ ਸਾਨੂੰ ਮਾਂ ਪਿਓ ਨੇ ਮਿੰਨਤਾਂ ਕਰ ਲੈਣੀਆਂ ਆ।
ਹਾਂ।
ਇਹ ਬਾਊ ਜੀ ਪੁਲਿਸ ਕਿੱਥੇ ਕੰਮ ਨੂੰ ਤਾਂ ਕੀ ਨਹੀਂ ਹੋ ਸਕਦਾ ਜੀ, ਪੁਲਿਸ ਚਾਹੇ ਕੀ ਨਹੀਂ ਕਰ ਸਕਦੀ।
ਹੂੰ
ਤੁਸੀਂ ਦੇਖਦੇ ਪਿੱਛੇ ਜਲੰਧਰ ਜਲੰਧਰ ਕੀ ਹੋਇਆ, ਫਗਵਾੜੇ ਕੀ ਹੋਇਆ, ਇਹ ਇਹਨਾਂ ਦੀ ਸ਼ੈ ਹੀ ਹੈ।
ਹੂੰ
ਇਹ ਸਭ ਰਲ ਮਿਲੇ ਕੰਮ ਇਕੱਠੇ ਕਰਦੇ ਕੰਮ, ਕਦੀ ਕਿਤੇ ਲੁੱਟ ਲਿਆ, ਕਦੀ ਕਿਤੇ ਲੁੱਟ ਲਿਆ, ਕਦੀ ਕਿਤੇ ਲੁੱਟ ਲਿਆ, ਬਸ। ਜਿਹਦੇ ਫੜੇ ਜਾਓ ਤੇ ਫੜੇ ਜਾਓ ਤੇ ਮਾਵਾਂ ਨੂੰ ਅੱਗੇ ਕਰ ਦਿੰਦੇ ਆਪਣੀਆਂ ਨੂੰ।
ਗਰੁੱਪ ਆ ਪੰਦਰਾਂ ਵੀਹ ਮੁੰਡਿਆਂ ਦਾ, ਪੰਦਰਾਂ ਵੀਹ ਬੰਦਿਆਂ ਦਾ ਗਰੁੱਪ ਇਹਨਾਂ ਦਾ। ਮਿੰਟ 'ਚ ਫੋਨ ਕਰਦੇ, ਮਿੰਟ 'ਚ ਹੀ ਆ ਜਾਂਦੇ ਸਾਰੇ, ਸਾਰੇ ਤਾਂ ਵਿਹਲੇ ਹੀ ਬੈਠੇ ਹੁੰਦੇ ਆ।
ਹੂੰ
ਨਸ਼ਾ ਸਭ ਨੇ ਨਸ਼ਾ ਕੀਤਾ ਹੁੰਦਾ ਵਾ। ਆਹ ਹੁਣ ਵੀ ਸਿਵਲ ਹਸਪਤਾਲ ਆਏ ਆ, ਹੁਣ ਹੀ ਬਾਹਰ ਖੜੇ ਹੋਣਗੇ ਉਹ, ਹੁਣ ਵੀ ਗਰੁੱਪ ਬਾਹਰ ਖੜਾ ਹੋਣਾ ਉਹ।
ਸਾਫ ਤਾਂ ਬਾਜੀ ਸਾਫ ਵੀਡੀਓ ਆਈ ਆ, ਗਮਲਾ ਚੱਕ ਕੇ ਮਾਰ ਰਿਹਾ, ਸਾਫ ਵੀਡੀਓ ਆਈ ਆ, ਉੱਤੋਂ ਕੀ ਕੈਮਰੇ ਭੰਨ ਰਹੇ ਆ, ਕੈਮਰੇ ਸਾਡੇ ਤੋੜ ਲਈ ਵੀਡੀਓ ਆਈ ਹੈ, ਸਾਫ ਬਿੱਟ ਮਾਰਦੀ ਵੀਡੀਓ ਆਈ ਹੈ।
ਕੈਮਰਾ ਭੰਨਿਆ।
ਹੋਰ ਦੇਖੋ ਜੀ, ਸਾਰਾ ਦੇਖੋ ਜੀ, ਆਹ ਸਾਰਾ ਕੁਝ ਆਇਆ ਜੀ, ਸਾਰਾ ਵੀ ਇਹਦੇ ਵਿੱਚ ਆਇਆ। ਤੁਹਾਨੂੰ ਵੀਡੀਓ ਦੇ ਵੀ ਦੇਵਾਂਗੇ, ਹੋਰ ਦੇ ਦਾਂਗੇ।